ਲਾ ਕਰਾਉਂਦਾ ਉਹ ਲੈ।
ਨਹੀਂ ਪੈਣਾ ਯਾਰ, ਮੋਟਾ ਡੋਲ ਲਾਈ ਤੂੰ।
ਇਹ ਦਿਮਾਗ ਲਾਊਗਾ ਕਿਉਂ ਮੋਟਾ ਥਾਰ ਥਾਰ ਮੋਟੇ ਨੇ ਤੇਲ ਲਈ ਰੱਖੀ ਆ। ਵਾਹ ਜੀ ਵਾਹ, ਆਸਟ੍ਰੇਲੀਆ ਦੀ ਧਰਤੀ ਤੋਂ ਆਣਗੇ ਚੌਲ ਜਿਹੜੇ ਮੈਂ ਖਾਂਦਾ ਨਹੀਂ, ਉਹ ਮੈਨੂੰ ਖਵਾਉਣ ਲਿਆਈ।
ਵੈਜ ਬਿਰਿਆਨੀ ਆ, ਚੌਲ ਨਹੀਂ ਗੀ।
ਕਿਹੜੀ ਵੱਜੂ ਇਹਦਾ ਕੀ ਕਹਿੰਦੀ ਐ ਤੁਸੀਂ? ਠੀਕ ਆ।
ਤੁਸੀਂ ਤਾਂ ਮੈਂ ਨਾ ਭਰਾ ਲੱਗਣ ਡਿਆ ਪਿਆ, ਜੋੜਾ ਮੋੜੋ ਵੱਡਾ ਨਿੱਕਾ।
ਓ ਹੈਲੋ।
ਕੀ ਮਾੜੀ ਕਹਾਵਤ ਆ?
ਘਰੋਂ ਵੀ ਖਾ ਕੇ ਨਾ ਮਨੀ?
ਹਾਂ, ਖਾ ਕੇ ਤਾਂ।
ਘਰੋਂ ਤਾਂ ਕੋਈ ਨਹੀਂ ਮੈਂ ਖਾ ਕੇ ਆਈ, ਸਵੇਰ ਦੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਬਈ ਇਹ ਡਰਾਈਵਰ ਬੰਦੇ ਮਸ਼ੀਨ ਤੇ ਰਹਿੰਦੇ ਹੁੰਦੇ ਆ। ਡਰਾਈਵਰ ਬੰਦੇ, ਮੈਂ ਕਿਹਾ ਮਸ਼ੀਨ ਦੇ ਉੱਤੇ ਬਹਿੰਦੇ ਆ ਡਰਾਈਵਰ ਬੰਦੇ।
ਚਲਾਈ ਮੜੀ, ਚਲਾਈ ਚਲਾਈ।
ਅੱਜ ਬੂਟੇ ਨੇ ਮੰਨਣਗੇ ਡਰਾਈਵਰ ਅੱਜ ਲੱਗਾ ਇੱਧਰ ਟੋਕਾ ਲਾ ਲਿਆ।
ਹੁਣ ਉੱਠਿਆ ਤੂੰ?
ਹਾਂ, ਮੈਂ ਲੇਟ ਹੀ ਉੱਠਿਆ ਬਈ।
ਚਲਾਈ ਮਾੜੀ ਯਾਰ, ਬੜਾ ਸਵਾਦ ਆਉਣ ਲੱਗਾ, ਚਲਾਈ ਯਾਰ।
ਚਲਾ ਯਾਰ, ਪਾਣੀ ਪਾਣੀ ਕਰ ਦੇ।
ਕੰਮ ਲੈਨੇ ਤੋਂ ਵੀ ਤੇਰੀ
ਕਿਉਂ ਡਰਾਈਵਰ ਸਾਹਿਬ, ਫਿਰ ਕਿਵੇਂ ਚਾਹ ਚੂ ਪੀ ਲਈ ਤੁਸੀਂ?
ਚਾਹ ਬਾਈ ਲਿਆ।
ਲੈ।
ਮੋਸ਼ਨ ਬਣ ਜਾਣ ਤੇ ਚੱਲ ਗਿਆ।
ਚਲੋ ਚੱਲ ਗਏ।
ਹਾਂ ਜੀ।
ਪੀਪੀਆਂ ਨਾਲ ਨਹੀਂ ਤੇਲ ਪੂਰਾ ਹੁੰਦਾ ਜੌਂਡੀਓ ਚ ਪੀਪੀਆਂ ਨਾਲ। ਹਾਂਜੀ।
ਅੰਨਿਆ ਪੱਚੀ ਲੀਟਰ ਦਾ ਹੈ।
ਏ ਬਿਜਲੀ ਚ ਦਾ ਕਿਉਂ ਆਡੇ ਰੀ ਰੱਬਾ ਸਾਰਿਆਂ ਦਾ ਚਾਰਾ ਹੀ ਪਵਾ ਸਾਡੇ ਰੀ ਮੀਂਹ ਅੱਜ ਦਾ ਦਿਨ ਬਖਸ਼ ਦੇ ਵੇਖੀ ਲਾਲਾ ਲਾਲਾ ਕਰਾਉਂਦਾ ਉਹ ਲੈ।
ਨਹੀਂ ਪੈਣਾ ਯਾਰ, ਮੋਟਾ ਡੋਲ ਲਾਈ ਤੂੰ।
ਇਹ ਦਿਮਾਗ ਲਾਊਗਾ ਕਿਉਂ ਮੋਟਾ ਥਾਰ ਥਾਰ ਮੋਟੇ ਨੇ ਤੇਲ ਲਈ ਰੱਖੀ ਆ। ਤੇਲ ਆਏ ਤੇ ਲਫਾਫੇ ਨਹੀਂ ਲੱਥੇ। ਪੈਪ ਲਿਆਓ, ਮੋਟਾ ਥੱਕ ਚੁੱਕਾ ਹੈ ਤੇ
ਸਾਰਾ ਡੋਲ ਤੇ ਲੂਲਿਆ ਆ।
ਵਾਹ ਜੀ ਵਾਹ, ਆਸਟ੍ਰੇਲੀਆ ਦੀ ਧਰਤੀ ਤੋਂ ਆਣਗੇ ਚੌਲ ਜਿਹੜੇ ਮੈਂ ਖਾਂਦਾ ਨਹੀਂ, ਉਹ ਮੈਨੂੰ ਖਵਾਉਣ ਲਿਆਈ।
ਵੈਜ ਬਿਰਿਆਨੀ ਆ, ਚੌਲ ਨਹੀਂ ਗੀ।
ਕਿਹੜੀ ਵੱਜੂ ਇਹਦਾ ਕੀ ਕਹਿੰਦੀ ਹੈ?
ਇਹ ਵੈਜ ਬਿਰਿਆਨੀ।
ਆਸਟ੍ਰੇਲੀਆ ਦਾ ਕੀ ਕੁਛ ਸਿੱਖਿਆ ਤੁਸੀਂ? ਠੀਕ ਆ।
ਤੁਸੀਂ ਤਾਂ ਮੈਂ ਨਾ ਭਰਾ ਲੱਗਣ ਡਿਆ ਪਿਆ, ਜੋੜਾ ਮੋੜੋ ਵੱਡਾ ਨਿੱਕਾ।
ਓ ਹੈਲੋ।
ਇਹ ਤਾਂ ਭਰਾ ਹੀ ਆ।
ਦੋਵਾਂ ਨੇ ਪਰਨੇ ਹੋਏ ਹੁੰਦੇ।
ਇੱਕੋ ਜਿਹੇ ਲੀੜੇ ਤੇ ਇੱਕੋ ਜਿਹੇ ਪਰਨੇ।
ਨਹੀਂ, ਉਹ ਮਿਹਨਤੀ ਆ, ਵੇਖੋ ਲਿਬੜੇ
ਜੈਡ ਬਲੈਕ ਹੀ ਅੱਜ।
ਆਪ ਤਾਂ ਟਰੈਕਟਰ ਖਬੋਤਾ ਸੀ ਤੇ ਐਡੀ ਮਾੜੀ ਕਹਾਵਤ।
ਕੀ ਮਾੜੀ ਕਹਾਵਤ ਆ?
ਘਰੋਂ ਵੀ ਖਾ ਕੇ ਨਾ ਮਨੀ?
ਹਾਂ, ਖਾ ਕੇ ਤਾਂ।
ਘਰੋਂ ਤਾਂ ਕੋਈ ਨਹੀਂ ਮੈਂ ਖਾ ਕੇ ਆਈ, ਸਵੇਰ ਦੀ ਖਾਧੀ।
ਗੈਸਟ ਹੀ ਨਹੀਂ ਲੋਟ ਆਉਂਦੇ, ਕਦੇ ਕੋਈ ਗੈਸਟ ਆ ਗਿਆ, ਕਦੇ ਕੋਈ ਗੈਸਟ ਆ ਗਿਆ।
ਤੇ ਫਿਰ ਹੁਣ ਗੈਸਟਾਂ ਨੂੰ ਵੀ ਤਾਂ ਸੰਭਾਲਣਾ ਹੀ ਹੁੰਦਾ ਵਾ। ਗੈਸਟ ਕੇ ਬੱਸ ਦੇ ਘਰਾਂ 'ਚ ਗੈਸਟ ਆਉਂਦੇ ਆ।
ਰਹਿ ਗਈ ਸੀ ਆਉਣ ਵਾਲੀ, ਉਹ ਮਗਰੋਂ ਆਈ, ਲੇਟ ਆਈ।
ਇਹ ਕਹਿੰਦੀ ਹੁਣ।
ਯਾਰੀ ਦੋਸਤੀ ਨਾਂ ਦੀ ਵੀ ਕੋਈ ਚੀਜ਼ ਹੁੰਦੀ। ਬੂਟਿਆਂ ਨਹੀਂ ਮਗਰੇ ਹੀ ਆ ਗਏ ਕਿ ਨਹੀਂ? ਕੱਢੀ ਆਉਂਦੇ ਵੱਟ, ਕਹਿੰਦੇ ਰੂਟਾਵੇਟਰ ਮਾਰ ਮਾਰ ਵਾ ਬਣਾ ਦਿਆਂਗੇ ਪੈਲੀ ਜਾਮਾ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।